ਕੀ ਹੈ ਜੀ ਪੂਰਾ ਮਾਮਲਾ ਜੀ ਮੈਂ ਕਮਿਸ਼ਨਰ ਸਾਹਿਬ ਜਲੰਧਰ ਸ਼੍ਰੀ ਸੁਪੰਦ ਸ਼ਰਮਾ ਸਰ ਜੀ ਆਈਪੀਐਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਮੱਦੇ ਨਜ਼ਰ ਰਿਵੀਜ਼ਨ ਨੰਬਰ 1 ਜਲੰਧਰ ਦੇ ਵਿੱਚ 57/24 ਮਕਦਮਾ ਐਨਡੀਪੀਐਸ ਐਕਟ ਦੇ ਅਧੀਨ ਦਰਜ ਹੋਇਆ ਸੀ ਜਿਸ ਮੁਕਦਮੇ ਦੇ ਵਿੱਚ ਇਨਸਪੈਕਟਰ ਸ਼੍ਰੀ ਹਰਿੰਦਾ ਸਿੰਘ ਵੱਲੋਂ ਅੱਜ 63 ਐਫ ਦੇ ਆਰਡਰਾਂ ਤਹਿਤ ਜਿਹੜੇ ਇਹ ਸਮਗਲਰਸ ਨੇ ਐਨਡੀਪੀਐਸ ਐਕਟ ਦੇ ਅਧੀਨ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਇਹਨਾਂ ਦੀ 6 ਗੱਡੀਆਂ ਇੱਕ ਟਰੱਕ ਤੇ ਪਲੱਸ 1 ਕਰੋੜ 5 ਲੱਖ ਦੇ ਕਰੀਬ ਜਿਹੜਾ ਕੈਸ਼ ਹੈ ਇਹ ਸਾਰੇ ਐਸੈਟਸ ਨੂੰ ਅੱਜ ਫ੍ਰੀਜ਼ ਕੀਤਾ ਗਿਆ 68 ਐਫ ਐਨ ਡੀਪੀਐਸ ਐਕਟ ਦੇ ਅੰਦਰ ਇਹ ਆਰਡਰ ਕੱਢੇ ਗਏ ਨੇ ਨਾ ਵੱਲੋਂ ਤੇ ਇਹ ਟੋਟਲ ਇਸ ਪੂਰੀ ਐਸੈਟ ਦੀ ਵੈਲਿਊਏਸ਼ਨ 1 ਕਰੋੜ 34 ਲੱਖ 28300 ਦੇ ਕਰੀਬ ਬਣਦੀ ਹੈ ਤੇ ਇਸ ਐਸੈਟ ਨੂੰ ਅੱਜ ਫ੍ਰੀਜ਼ ਕੀਤਾ ਗਿਆ ਤੇ ਮੈਂ ਤੋਂ ਥਰੂ ਪੂਰੇ ਸਮਾਜ ਵਿੱਚ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੇ ਇਹ ਐਂਡੀਪੀਐਸ ਦੇ ਸਮਗਲਰਸ ਨੇ ਉਹਨਾਂ ਨੂੰ ਇਹ ਇੱਕ ਸਾਡੇ ਵੱਲੋਂ ਬੜੀ ਸਟਰੋਂਗ ਕਾਰਵਾਈ ਕੀਤੀ ਗਈ ਹੈ ਤੇ ਇਹਦੇ ਥਰੂ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਵੀ ਜੇ ਉਹਨਾਂ ਦੇ ਆਸ-ਪਾਸ ਕੋਈ ਇਦਾਂ ਦੀ ਹਿਲੇ ਸਟ ਡਰੱਗ ਟ੍ਰੈਫਿਕਿੰਗ ਹੁੰਦੀ ਹੈ ਤਾਂ ਪੁਲਿਸ ਨਾਲ ਮਿਲ ਕੇ ਕੰਮ ਕਰਿਆ ਜਾਵੇ ਤੇ ਅਸੀਂ ਇਹਨਾਂ ਦੇ ਜੋ ਇਹ ਗਾਲੇਤਮ ਦੇ ਨੂੰ ਪੂਰੇ ਤਰੀਕੇ ਨਾਲ ਠੱਲ ਪਾ ਸਕੀਏ ਥੈਂਕ ਯੂ ਸਰ ਇਹ ਮੁਹਿੰਮ ਅੱਗੇ ਵੀ ਤੇ ਚਲਦੀ ਰਹੂਗੀ ਜੀ ਹਾਂਜੀ ਬਿਲਕੁਲ ਇਹ ਮੁਹਿੰਮ ਜਿਹੜੀ ਹੈਗੀ ਹੈ ਪੁਲਿਸ ਪੰਜਾਬ ਪੁਲਿਸ ਦੀ ਖਾਇ ਪ੍ਰਾਇਓਰਟੀ ਏਰੀਆ ਜਿਹਦੇ ਵਿੱਚ ਅਸੀਂ ਇਨਫੈਕਟ ਸਾਰੇ ਕੇਸਸ ਨੂੰ ਦੁਬਾਰਾ ਰਿਵਿਊ ਕਰਕੇ ਜਿੰਨੀਆਂ ਵੀ ਪ੍ਰਾਪਰਟੀ ਵੱਧ ਤੋਂ ਵੱਧ ਫ੍ਰੀਜ਼ ਹੋ ਸਕਦੀਆਂ ਨੇ ਜਿਵੇਂ ਇਸ ਮੁਕਦਮੇ ਦੇ ਵਿੱਚ ਅਸੀਂ 6 ਗੱਡੀਆਂ ਤੇ ਇੱਕ ਟਰੱਕ ਫ੍ਰੀਜ਼ ਕੀਤਾ ਹੋਰ ਵੀ ਜੇ ਇਸ ਮੁਕਦਮੇ ਦੇ ਵਿੱਚ ਸਾਨੂੰ ਕੋਈ ਇਦਾਂ ਦੀ ਰਿਕਵਰੀ ਹੁੰਦੀ ਹੈ ਕਿਉਂਕਿ ਮੁਕਦਮਾ ਅੰਡਰ ਇਨਵੈਸਟੀਗੇਸ਼ਨ ਜੇ ਇਦਾਂ ਦੀ ਕੋਈ ਰਿਕਵਰੀ ਹੁੰਦੀ ਹੈ ਉਹ ਵੀ ਅਸੀਂ ਲਿਆ ਕੇ ਫ੍ਰੀਜ਼ ਕੀਤਾ